ਇਹਨਾਂ ਦੀ ਐਸੀ ਮੰਜੀ ਠੋਕਣੀ ਆ ਇਹ ਆਮ ਆਦਮੀ ਸਰਕਾਰ ਦੀ, ਇਹ ਰਾਘਵ ਚੱਡੇ ਕੇਜਰੀਵਾਲ ਦੀ, ਇਹਨਾਂ ਦੀਆਂ ਪਜਾਮੀਆਂ ਲਾਹੁਣੀਆਂ ਹੀ ਲਾਹੁਣੀਆਂ, ਇਹ ਕੁਝ ਕਰ ਲੈਣ।
ਇਹ ਰੋਜ਼ ਹੋਣੀਆਂ ਇਹ ਗੱਲਾਂ।
ਇਹ ਤਾਂ ਇਹ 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 ਤਾਂ ਇਹ ਤਾਂ ਜਿੱਦਣ ਹੁਣ ਉਰੇ ਆਉਣਗੇ, ਜੇ ਅੱਜ ਆਹ ਕੰਮ ਕਰ ਰਹੇ ਆ, ਸਾਨੂੰ ਰੋਕ ਰਹੇ ਆ, ਤੇ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਤੇ ਕੇਜਰੀਵਾਲ ਲੁਧਿਆਣੇ 'ਚ ਵੜ ਜਾਣਗੇ ਫਿਰ?
ਅੱਜ ਰਾਤੀ ਰਹਿਣਾ ਜੀ ਉਹਨਾਂ ਨੇ,
ਜੇ ਅੱਜ ਆਹ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਪਤਾ ਨਹੀਂ ਕੀ ਹਾਲਾਤ 'ਚ ਹੁੰਦੇ ਆ।
ਅੱਜ ਰਾਤੀ ਰਹਿਣਾ ਉਹਨਾਂ ਨੇ।
ਰਾਤ ਦੀ ਗੱਲ ਛੱਡੋ ਇਹਨਾਂ ਦੀ, ਗੱਲ ਦਿਨੇ ਦੀ ਕਰੋ।
ਤੇ ਸਰ, ਰਾਘਵ ਚੱਢੇ ਤਾਂ ਹੁਣ ਹੋਰ ਵੀ ਨੇ ਬਹੁਤ ਬੰਦੇ।
ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ,
ਨਹੀਂ ਰਾਗ
ਅੱਜ ਰਾਤੀ ਰਹਿਣਾ, ਅੱਜ ਹਯਾਤ ਚ ਰਹਿਣਾ ਰਾਤੀ।
ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ।
ਆਹ।
ਤੇ ਅੱਜ ਸਵੇਰੇ ਹੀ ਜਦੋਂ ਪਤਾ ਲੱਗਿਆ ਵੀ ਕਹਿੰਦੇ ਜੀ ਆ ਬਾਹਰ ਮੇਨ ਗੇਟ ਬੰਦ ਕਰੇ ਆ, ਇਹ ਤਾਂ ਐ ਖੜੇ ਨੇ ਜਿਵੇਂ ਮਤਲਬ ਘਬਰਾ ਗਏ ਹੁੰਦੇ ਆ, ਇਹਨਾਂ ਦੇ ਮੂੰਹਾਂ ਦੀਆਂ ਹਵਾਈਆਂ ਉੜੀਆਂ ਹੋਈਆਂ। ਮੈਂ ਪੈਂਤੀ ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਕਿੰਨੇ ਦਾ? ਪੈਂਤੀ ਲੱਖ ਉਹਨਾਂ ਦੇ ਚੁਣਿਆ ਦਾ ਮੈਂ ਮੈਂਬਰ ਪਾਰਲੀਮੈਂਟ ਆ। ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਖੜੇ, ਬਾਕੀ ਸਾਰੇ ਕਿਉਂਕਿ ਗੇਟ ਬੰਦ ਕਰਤਾ, ਆਸ਼ੂ ਜੀ ਬਾਹਰ ਉਡੀਕ ਰਹੇ ਆ, ਡਾਵਰ ਸਾਹਿਬ ਉਡੀਕ ਰਹੇ ਆ, ਸੰਜੇ ਜੀ ਆਪਣੇ ਪਾਂਡੇ ਜੀ ਉਡੀਕ ਰਹੇ ਆ, ਸੰਦੀਪ ਸੰਧੂ ਹੋਣੀ ਸਾਰੇ, ਵੈਦ ਸਾਹਿਬ ਹੋਣੀ ਟੈਲੀਫੋਨ ਆ ਰਹੇ ਆ ਉਹਨਾਂ ਨੂੰ ਵੀ ਕੀ ਹੋ ਗਿਆ। ਅਸੀਂ ਉਹਨਾਂ ਨੂੰ ਕਹਿ ਰਹੇ ਸਾਨੂੰ ਨਹੀਂ ਪਤਾ ਵੀ ਕਿਉਂ ਇਹ ਬੰਦ ਕਰਤਾ ਇਹਨਾਂ ਨੇ ਦਰਵਾਜ਼ੇ।
ਜਾਣਾ ਕਿੱਥੇ ਸੀਗਾ ਜੀ ਤੁਸੀਂ ਅੱਜ?
ਤੁਹਾਡੀ ਗੱਲਬਾਤ ਹੋਈ? ਕੋਈ ਗੱਲਬਾਤ ਹੋਈ ਜੀ ਤੁਹਾਡੀ?
ਜਾਣਾ ਕਿਹੜੀ ਜਗ੍ਹਾ ਸੀਗਾ ਜੀ ਤੁਸੀਂ ਅੱਜ? ਗੱਲਬਾਤ ਹੋਈ ਸੀ ਤੁਹਾਡੀ?
ਤੁਹਾਡੀ ਕੋਈ ਗੱਲਬਾਤ ਹੋਈ ਜੀ?
ਜਾਣਾ ਤਾਂ ਮੈਂ ਅੱਜ ਸ਼ਿਵਰਾਤਰੀ ਦੇ ਪ੍ਰੋਗਰਾਮ ਸੀ, ਮੈਂ ਉਹ ਪ੍ਰੋਗਰਾਮਾਂ ਤੇ ਜਾਣਾ ਸੀ, ਮੇਰੇ ਤਾਂ ਕਈਆਂ ਦੇ ਭੋਗ ਸੀ, ਉਹਨਾਂ ਤੇ ਜਾਣਾ ਹੈ।
ਓਏ ਮਾਈਕ ਤੇ। ਹਾਂਜੀ।
ਕੰਪਿਊਟਰ ਸੈਂਟਰ ਦੀ ਗੱਲ ਹੋ ਰਹੀ ਹੈ,
ਕਿਹੜੇ ਕਮਿਊਨਿਟੀ ਸੈਂਟਰ ਦੀ?
ਬਈ ਦੇਖੋ, ਉਹ ਸੰਜੇ ਤਲਵਾਰ ਜੀ ਖੜੇ ਆ ਤੇ ਮੈਨੂੰ ਇੱਕ ਪ੍ਰੋਗਰਾਮ ਇਹ ਵੀ ਵਿੱਚ ਸੀਗੇ ਵੀ ਅੱਜ ਜਿਹੜੀਆਂ ਚੀਜ਼ਾਂ ਉੱਥੇ ਡਿਵੈਲਪਮੈਂਟ ਦੀਆਂ ਚੱਲ ਰਹੀਆਂ ਏ, ਹੁਣ ਜਿਵੇਂ ਆਪਣਾ ਸਟੇਡੀਅਮ ਆ, ਹੁਣੀ ਮੈਂ ਨਿਕਲੂਗਾ ਗੁਰੂ ਨਾਨਕ ਸਟੇਡੀਅਮ ਸਾਡਾ ਟਰੈਕ ਬਣਿਆ ਹੋਇਆ ਜਿਹੜਾ, ਉਹ ਤੁਹਾਨੂੰ ਪਤਾ ਸਮਾਰਟ ਸਿਟੀ ਚੋਂ ਪੈਸੇ ਲਾਏ ਆ, ਨਾਲ ਹੀ ਬਾਸਕਟਬਾਲ ਬਣ ਰਿਹਾ, ਉਹ ਵੀ ਮੈਂ ਦੇਖਣਾ ਸੀ।
ਕਮਿਊਨਿਟੀ ਸੈਂਟਰ।
ਉਦੋਂ ਬਾਅਦ ਜਿਹੜਾ ਬਹੁਤ ਹੀ ਵੱਡੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਹੜੇ ਸਾਡੇ ਸਾਰੇ ਪੰਜਾਬ ਦੇ ਦੇਸ਼ ਦੇ ਤਾਂ ਹੈ ਹੀ, ਖਾਸ ਤੌਰ ਤੇ ਸਾਡੇ ਕੰਬੋਹ ਭਾਈਚਾਰਾ ਜਿਹੜਾ, ਉਹਨਾਂ ਦੀ ਬਹੁਤ ਵੱਡੀ ਇੱਕ ਡਿਮਾਂਡ ਸੀ ਸਾਡੀ ਸਰਕਾਰ ਵੇਲੇ, ਤੇ ਸੰਜੇ ਜੀ ਨੇ ਉਹ ਜਗ੍ਹਾ ਲੈ ਕੇ ਉਹਦੇ ਵਿੱਚ ਦੇਖੋ ਕੀ ਕੁਝ ਬਣ ਰਿਹਾ। ਉਹਦੇ ਵਿੱਚ ਓਲਡ ਜਿਹੜੇ ਸਾਡੇ ਓਲਡ ਏਜ, ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਲਈ ਰੈਜ਼ੀਡੈਂਸ਼ੀਅਲ ਉਹਨਾਂ ਦੇ ਲਈ ਘਰ ਬਣਨੇ ਸੀ, ਜਿਹੜੀਆਂ ਸਾਡੇ ਆਮ ਜ਼ਰੂਰਤਮੰਦ ਉਹਨਾਂ ਲਈ ਸਿਲਾਈ ਸੈਂਟਰ ਖੁੱਲ੍ਹਣਾ ਸੀ ਸਾਡੀਆਂ ਮਾਵਾਂ ਭੈਣਾਂ ਲਈ, ਸਿਲਾਈ ਸੈਂਟਰ ਤੋਂ ਇਲਾਵਾ ਕੰਪਿਊਟਰ ਸੈਂਟਰ ਸਾਡੀਆਂ ਬੱਚੀਆਂ ਲਈ ਉਹਦੇ ਵਿੱਚ ਖੁੱਲ੍ਹਣਾ ਸੀ, ਤੇ ਅਸੀਂ ਉਹ ਵੀ ਰਿਵਿਊ ਕਰਨ ਅੱਜ ਜਾਣਾ ਸੀ। ਦੋ ਵੱਡੇ ਹਾਲ ਬਣਨੇ ਆ ਕਨਵੈਨਸ਼ਨ ਹਾਲ ਟਾਈਪ,
ਸਾਈਡ ਤੇ ਰਹੋ ਤੁਸੀਂ, ਗੇਟ ਥੋੜਾ ਖੁੱਲਣ ਲੱਗਾ ਜੀ।
ਜਿਵੇਂ ਬਹੁਤ ਲੋੜ ਹੁੰਦੀ ਆ ਉੱਥੇ ਉਹ ਵਿਆਹ ਸ਼ਾਦੀ ਕੋਈ ਭੋਗ ਸੈਰਾਮਨੀ ਉਹ ਉਹਦੇ ਵਿੱਚ ਉਹ ਵੀ ਦੇਖਣ ਜਾਣਾ। ਈ ਡਬਲਯੂ ਐਸ ਕਲੋਨੀ ਜਿਵੇਂ ਸੰਜੇ ਜੀ ਦੱਸ ਰਹੇ ਆ, ਉਹਨਾਂ ਦੀ ਲੋੜ। ਉਸ ਤੋਂ ਬਾਅਦ ਇੱਕ ਸਕੂਲ ਵੀ ਸੀ, ਇੱਕ ਸੈਂਟਰਲ 'ਚ ਸਕੂਲ ਆ, ਸੈਂਟਰਲ ਹਲਕੇ 'ਚ ਬਣਿਆ ਉਹ, ਇੱਕ ਈਸਟ 'ਚ ਬਣਿਆ ਹੋਇਆ ਇੱਕ ਹੋਰ ਸਕੂਲ। ਕਈ ਚੀਜ਼ਾਂ ਐਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਰੋਜ਼ ਵਿਜ਼ਿਟ ਕਰਨੀਆਂ।
ਆ ਛਿਆਹਠ ਕੇ ਵੀ ਦਾ ਸਬ ਬਿੱਟੂ ਜੀ, ਪੁਲਿਸ ਸਟੇਸ਼ਨ ਵੀ ਆ।
ਬਿੱਟੂ ਜੀ, ਪੁਲਿਸ ਭਾਈ ਡੱਬੀ ਜੀ ਦਿਖਣ ਨਹੀਂ ਦੇ ਰਹੀ। ਪੁਲਿਸ ਦਾ ਪੁਲਿਸ ਨਾਲ ਤਾਂ ਗੱਲਬਾਤ ਹੋਈ ਹੈ, ਕੀ ਕਹਿ ਰਹੀ ਹੈ?
ਸਾਢੇ ਛੇ ਸੌ ਕਰੋੜ ਰੁਪਏ ਦਾ ਸਾਡਾ ਬੁੱਢਾ ਦਰਿਆ ਦਾ ਪ੍ਰੋਜੈਕਟ ਚੱਲ ਰਿਹਾ। ਉੱਥੇ ਰੋਜ਼ ਸੀਚੇਵਾਲ ਸਾਹਿਬ ਤਾਂ ਆ ਸਕਦੇ ਆ, ਉਹ ਤਾਂ ਰੋਜ਼ ਉਹਨੂੰ ਦੇਖ ਸਕਦੇ ਆ ਕੇ।
ਸਰ, ਥੋੜਾ ਉਧਰ ਹੋ ਜਾਓ। ਫਸ ਗਿਆ ਸਰ, ਤੁਸੀਂ
ਤੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਟਡ ਮੈਂਬਰ ਪਾਰਲੀਮੈਂਟ, ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਆ, ਉਹਨੂੰ ਰੋਕਿਆ ਜਾ ਰਿਹਾ।
ਲੋਗੋ ਥੱਲੇ ਕਰ ਲਾ ਮਾੜਾ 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 ਥੱਲੇ ਕਰ।
ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ
ਭਾਈ, ਸਿਰ ਥੱਲੇ ਕਰੋ।
ਭਾਜੀ, ਸਿਰ ਥੱਲੇ ਕਰ ਲੋ।
ਦੇਖਦੇ ਹੋਏ। ਪਰ ਮੇਰੀ ਕੋਈ ਗੱਲ ਨਹੀਂ ਹੋਈ।
ਥੋੜਾ ਥੱਲੇ ਰੱਖ ਲਾ।
ਮੈਂ ਮੈਂ ਗੱਲ ਮੈਂ ਇਹਨਾਂ ਨਾਲ ਕੀ ਗੱਲ ਕਰਨੀ ਹੈ, ਮੈਨੂੰ ਦੱਸੋ।
ਥੋੜਾ ਜਿਹਾ, ਹਾਂ ਠੀਕ।
ਆ ਤੁਹਾਡੇ ਮੂਹਰੇ ਖੜੇ ਆ ਯਾਰ, ਉਦਘਾਟਨ ਸਰਕਾਰਾਂ ਕਰਦੀਆਂ ਹੁੰਦੀਆਂ।
ਪੁਲਿਸ ਕਹਿ ਰਹੀ ਸਿਕਿਉਰਿਟੀ ਰੀਜ਼ਨ ਕਰਕੇ ਬਿੱਟੂ ਜੀ ਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ।
ਮਿਹਰਬਾਨੀ।
ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ, ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ, ਸਰਕਾਰ ਕਰਦੀ ਹੁੰਦੀ ਹੈ ਉਦਘਾਟਨ।
ਜੀ।
ਅਸੀਂ ਉਦਘਾਟਨ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ। ਹਾਂ, ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ 'ਚ ਆ, ਉਹਨਾਂ ਨੇ ਉਦਘਾਟਨ ਕਰਨੇ ਆ, ਸੰਜੇ ਤਲਵਾਰ ਜੀ ਨੇ ਜਾਂ ਮੈਂ ਹੀ ਉਦਘਾਟਨ ਕਰਨੇ ਆ, ਫਿਰ ਬਹੁਤ ਚੰਗੀ ਗੱਲ ਆ, ਫਿਰ ਉਦਘਾਟਨ ਵੀ ਕਰਾਂਗੇ। ਉਦਘਾਟਨ ਅੱਜ ਅੱਜ ਰੋਕ ਲੈਣਗੇ, ਚਲੋ ਕਿੰਨਾ ਚਿਰ ਰੋਕ ਲੈਣਗੇ? ਮੈਂ ਇਹਨਾਂ ਦੀ ਅਕਲ ਤੇ ਦਾਦ ਦਿੰਨਾ, ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ। ਇਹਨਾਂ ਦੇ ਨਾਲੋਂ ਤਾਂ ਸੌ ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਏ, ਉਹਨੂੰ ਹੀ ਦੱਸ ਦਿਆ ਕਰਨ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਲੇ ਲਾ ਲਓ। ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ, ਉਹ ਵੀ ਉਹ ਵੀ ਸਰਕਾਰ ਦੇ ਆ। ਇੱਕ ਸੁਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ ਡੀਜੀਪੀ ਉਹਨਾਂ ਨੂੰ ਸੁਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ।
ਯਾਰ,
ਮੁਲਾਜ਼ਮ ਸਾਹਿਬ, ਤੁਹਾਡੀ ਪੱਗ ਆ ਰਹੀ ਹੈ ਬਾਰ ਬਾਰ, ਥੱਲੇ ਕਰ ਲਓ ਥੋੜਾ।
ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ।
ਤੁਹਾਡੇ ਕਰੇ ਖਰਾਬ ਹੋ ਰਿਹਾ ਜੀ।
ਅਸੀਂ ਤਾਂ ਲਾਅ
ਫੇਸ ਉਧਰ ਕਰ
ਫਰੇਮ ਹਿੱਲ ਰਿਹਾ ਭਾਜੀ।
ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ।
ਬਸ ਠੀਕ ਹੈ, ਥੱਲੇ ਕਰ ਲਓ ਭਾਜੀ।
ਤੇ ਪੁਲਿਸ ਸਾਡੇ ਇਹ ਸਾਡੇ ਭਾਈ ਨੇ, ਸਾਡੇ ਭਰਾ ਨੇ, ਸਾਡੇ ਨੇ,
ਚਲੋ ਆ ਜਾਓ, ਬਸ ਕਰੋ ਹੁਣ। ਉਹ ਆ ਜਾਓ, ਬਸ ਕਰੋ ਯਾਰ, ਬਸ ਕਰੋ।
ਉਹ ਇੱਕ ਮਿੰਟ ਜੀ, ਇੱਕ ਮਿੰਟ।
ਅਸੀਂ ਇਹਨਾਂ ਨੂੰ ਕਿਉਂ ਤੰਗ ਕਰਨਾ ਹੈ?
ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜੀ?
ਬਿੱਟੂ ਜੀ, ਅੱਜ ਕੀ ਗੱਲ ਹੋਈ ਆ? ਏਸੀਪੀ ਸਾਹਿਬ ਸੀਗੇ ਅੰਦਰ, ਕੀ
ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਨਹੀਂ ਨਹੀਂ, ਮੈਂ ਅਸੀਂ ਕਿਉਂ ਗੱਲ ਕਰੀਏ?
ਗੱਲਬਾਤ ਹੋਈ ਹੈ? ਨਹੀਂ, ਉਹਨਾਂ ਨੇ ਕੀ ਕਿਹਾ ਤੁਹਾਨੂੰ, ਕਿਉਂ ਬੰਦ ਕੀਤਾ ਗਿਆ ਹੈਗਾ ਜੀ? ਸਾਹਿਬ ਵੀ ਅੰਦਰ ਆਏ, ਕੋਈ ਗੱਲਬਾਤ ਹੋਈ ਜੀ?
ਸਾਡੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਇਹਨਾਂ ਕੋਲ ਜਵਾਬ ਨਹੀਂ, ਕੋਈ ਇਹਨਾਂ ਕੋਲ ਗੱਲ ਨਹੀਂ।
ਚਲੋ ਆ ਜਾਓ, ਆ ਜਾਓ, ਬਸ ਕਰੋ, ਆ ਜਾਓ।
ਆ ਤੁਸੀਂ ਪੁੱਛ ਲਓ, ਤੁਹਾਡੇ ਮੂਹਰੇ ਖੜੇ ਆ, ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਵੀ।
ਚਲੋ ਵੀ ਚਲੋ।
ਜਿਹੜਾ ਪ੍ਰੋਗਰਾਮ ਉਲੀਕਿਆ ਸੀ ਹੁਣ ਫਿਰ ਉਹ ਰਹਿ- ਰਹੇਗਾ ਨਹੀਂ।
ਸਰ, ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਇਸ ਕਰਕੇ ਬਿੱਟੂ ਜੀ ਨੂੰ ਬਾਹਰ ਨਹੀਂ ਜਾ ਦਿੱਤਾ ਜਾ ਰਿਹਾ।
ਕਾਹਦਾ ਸਿਕਿਉਰਿਟੀ? ਕੋਈ ਥ੍ਰੈਟ ਆਈ ਹੈ ਤੁਹਾਨੂੰ ਜੀ?
ਉਹ ਇਹ ਕਹਿ ਰਹੇ ਕਿ ਸਿਕਿਉਰਿਟੀ ਰੀਜ਼ਨ ਆ।
ਇਹਨਾਂ ਸਿਕਿਉਰਿਟੀ ਦੀ ਕੋਈ ਤੁਹਾਨੂੰ ਥ੍ਰੈਟ ਆਈ ਹੋਵੇ, ਤੁਸੀਂ ਕੋਈ ਕਹੋ।
ਚਲੋ ਬਸ ਕਰੋ।
ਉਹ ਵੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ।
ਨਹੀਂ, ਤੁਸੀਂ ਤਾਂ ਨਹੀਂ ਕੋਈ ਕਿਹਾ ਹੈਗਾ ਵੀ ਸਿਕਿਉਰਿਟੀ ਵਧਾਈ ਜਾਵੇ ਤਾਂ ਵਧਾਤੀ ਹੋਵੇ ਇਹਨਾਂ ਨੇ?
ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ, ਪਰ ਐਸਾ ਤਾਲਾ ਇਹਨਾਂ ਦੇ ਜ਼ਿਹਨ 'ਚ ਵੜਿਆ, ਇਹਨਾਂ ਦੇ
ਐਵੇਂ ਲੱਗਦਾ।
ਬਾਈ, ਇੱਕ ਮਿੰਟ ਰੁਕੋ ਜੀ।
ਭਗਵੰਤ ਮਾਨ ਦੇ ਵੀ ਤਾਲਾ ਵੜਿਆ, ਇਹਨਾਂ ਦੇ ਵੀ ਤਾਲਾ।
ਆ ਜਾਓ, ਫੋਟੋ ਕਰਨੀ, ਫੋਟੋ ਕਰਨੀ ਜਰਾ।
ਇਹ ਉਦੋਂ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬਸ ਕਰੋ, ਬਸ ਕਰੋ, ਬਹੁਤ ਲੰਮੀ ਹੋ ਗਈ, ਕਿੱਥੇ ਹੋਣੀ ਹੈ?
ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਛਾਪ ਛੱਡ ਗਿਆ ਸੀ ਵੀ ਜਿੱਥੇ ਦੇਖਦੇ ਤਾਲੇ ਚੱਕੀ ਫਿਰਦੇ ਆ।
ਬਸ ਕਿੱਥੇ ਆਪਾਂ, ਬਸ ਕਰੋ, ਇੰਨੀ ਵੀ ਚਰਚਾ। ਰੁਕ ਜਾਓ ਭਾਜੀ।
ਪਰ ਅਸੀਂ ਬੜਾ ਦੇਖੋ, ਸਾਨੂੰ ਕੋਈ ਫਰਕ ਨਹੀਂ।
ਦੀਪਕ ਜੀ, ਚਲਾਈ ਰੱਖੋ।
ਅਸੀਂ ਜੇਲ੍ਹ ਵੀ ਜਾਏ ਆ ਚਾਰ ਪੰਜ ਦਿਨ ਪਹਿਲਾਂ, ਹੋਰ ਲੈ ਜਾਣ, ਕਿੱਥੇ ਲੈ ਕੇ ਜਾਣਾ। ਇਹਨਾਂ ਦੀ ਐਸੀ ਮੰਜੀ ਠੋਕਣੀ ਆ ਇਹ ਆਮ ਆਦਮੀ ਸਰਕਾਰ ਦੀ, ਇਹ ਰਾਘਵ ਚੱਢੇ, ਕੇਜਰੀਵਾਲ ਦੀ, ਇਹਨਾਂ ਦੀਆਂ ਪਜਾਮੀਆਂ ਲਾਉਣੀਆਂ ਹੀ ਲਾਉਣੀਆਂ।
ਇਹ ਰੋਜ਼ ਹੋਣੀਆਂ ਇਹ ਗੱਲਾਂ।
ਇਹ ਕੁਝ ਕਰ ਲੈਣ। ਇਹ ਤਾਂ ਇਹ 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 ਤਾਂ ਇਹ ਤਾਂ ਜਿੱਦਣ ਹੁਣ ਉਰੇ ਆਉਣਗੇ, ਜੇ ਅੱਜ ਆਹ ਕੰਮ ਕਰ ਰਹੇ ਆ, ਸਾਨੂੰ ਰੋਕ ਰਹੇ ਆ, ਤੇ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਤੇ ਕੇਜਰੀਵਾਲ ਲੁਧਿਆਣੇ 'ਚ ਵੜ ਜਾਣਗੇ ਫਿਰ?
ਅੱਜ ਰਾਤੀ ਰਹਿਣਾ ਜੀ ਉਹਨਾਂ ਨੇ।
ਜੇ ਅੱਜ ਆਹ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਪਤਾ ਨਹੀਂ ਕੀ ਹਾਲਾਤ ਚ ਹੁੰਦੇ ਆ।
ਅੱਜ ਰਾਤੀ ਰਹਿਣਾ ਉਹਨਾਂ ਨੇ। ਹਾਂ,
ਰਾਤ ਦੀ ਗੱਲ ਛੱਡੋ ਇਹਨਾਂ ਦੀ, ਗੱਲ ਦਿਨੇ ਦੀ ਕਰੋ।
ਤੇ ਰਾ- ਸਰ, ਰਾਘਵ ਚੱਢੇ ਤਾਂ ਹੁਣ ਹੋਰ ਵੀ ਨੇ ਬਹੁਤ ਬੰਦੇ।
ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ।
ਨਹੀਂ ਰਾਗ
ਅੱਜ ਰਾਤੀ ਰਹਿਣਾ, ਅੱਜ ਹਯਾਤ ਚ ਰਹਿਣਾ ਰਾਤੀ।
ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ ਬਈ।
ਆਹ ਜਗ੍ਹਾ ਜਗ੍ਹਾ, ਚਲੋ ਬਸ ਕਰੋ।
ਬਿੱਟੂ ਜੀ,
ਸੁਣੋ ਸੁਣੋ।
ਆ ਫੋਟੋ ਕਰਨੀ
ਰਾਘਵ ਚੱਡੇ ਨਾਲ ਕੀ ਹੈਗਾ ਤੇ ਹੋਰ ਰਾਘਵ ਚੱਡੇ ਨਾਲ ਹੋਰ ਵੀ ਬਹੁਤ ਲੀਡਰ ਨੇ ਇਹਨਾਂ ਦੇ, ਕੇਜਰੀਵਾਲ ਆ, ਹੋਰ।
ਆ ਜਾਓ, ਆ ਜਾਓ, ਆ ਜਾਓ, ਆ ਸਿੱਧੂ,
ਰਾਘਵ ਚੱਡਾ ਟਾਰਗੇਟ ਕਿਉਂ ਆ?
ਉਹੀ ਲੋ- ਉਹੀ ਸਭ ਤੋਂ ਪਹਿਲਾਂ ਲੁੱਟ ਕੇ ਉਹ ਲੈ ਕੇ ਗਿਆ ਲੁਧਿਆਣੇ ਨੂੰ।
ਆ ਜਾਓ ਭਈ, ਆ ਜਾਓ ਕਾਕਾ, ਬਸ ਕਰੋ।
ਪਰ ਅੱਜ ਗੱਲ ਇਹ ਆ ਵੀ ਐਨ ਨੀਂਦਾਂ ਹਰਾਮ ਹੋਈਆਂ ਪਈਆਂ ਇਹਨਾਂ ਨੂੰ।
ਆ ਜਾਓ, ਆ ਜਾਓ ਯਾਰ, ਬਸ ਲਾਓ, ਦੇ ਦੇ ਮਾਈਕ। ਆ ਜਾਓ, ਆ ਜਾਓ, ਬਸ ਕਰੋ, ਇਹਨਾਂ ਕੀ ਚਲਾਣਾ ਤੁਸੀਂ ਆਪਣਾ।
ਮਤਲਬ ਪੁਲਿਸ ਵਿਚਾਰੀ ਕੀ ਕਰ ਲੂਗੀ? ਪੁਲਿਸ ਤਾਂ ਵਿਚਾਰੀ ਗੈਂਗਸਟਰਾਂ ਨੂੰ ਰੋਕੇ ਜਾਂ ਚੋਰਾਂ ਨੂੰ ਰੋਕੇ ਜਾਂ ਜੇਬ ਕਤਰਿਆਂ ਨੂੰ, ਨਸ਼ਿਆਂ ਨੂੰ ਰੋਕੇ। ਇਹ ਵਿਚਾਰਿਆਂ ਦਾ ਜ਼ੋਰ ਸਾਰੀ ਸਰਕਾਰ ਦਾ ਸਾਡੇ ਤੇ ਹੀ ਲਵਾਇਆ ਹੋਇਆ। ਮੈਨੂੰ ਇਹ ਦੱਸੋ ਤਾਂ ਸਹੀ, ਇਹਨਾਂ ਨੂੰ ਮੈਂ ਇਹ ਪੁੱਛਿਆ ਕਿ ਤੁਸੀਂ ਪੁੱਛੋ ਵੀ ਕੋਈ ਨੋਟਿਸ ਹੈ ਇਹਨਾਂ ਕੋਲ?
ਉਹ ਡਰ ਗਏ ਤੁਹਾਡੇ ਤੋਂ।
ਇਹ ਗੱਲ ਤਾਂ ਦੱਸਣ ਇਹਨਾਂ ਨੂੰ, ਪੁੱਛੋ ਵੀ ਹਾਂ ਰੀਜ਼ਨ ਕੀ ਆ।
ਗੌਰਵ, ਥੋੜਾ ਥੱਲੇ ਕਰ ਲਾ ਫਿਰ ਫਰੇਮ।
ਹੁਣ ਤੁਸੀਂ ਜਾਓਗੇ ਜੀ ਉੱਥੇ?
ਸਿਕਿਉਰਿਟੀ ਕਾਹਦਾ ਰੀਜ਼ਨ ਹੋ ਗਿਆ?
ਹੁਣ ਜਾਓਗੇ ਤੁਸੀਂ?
ਬਿੱਟੂ ਜੀ, ਤੁਸੀਂ ਦੁਬਾਰਾ
ਆ ਜਾਓ,
ਜਾਏਂਗੇ ਤੁਸੀਂ ਹੁਣ
ਪ੍ਰੋਜੈਕਟਾਂ 'ਤੇ ਜਾਓਗੇ? ਹੁਣ ਤਾਂ ਤੁਹਾਨੂੰ
ਆ ਜਾਓ, ਆ ਜਾਓ, ਬਸ ਕਰੋ।
ਇੱਥੋਂ ਦੇ
ਘਰ ਦੇ ਵਿੱਚ ਬੰਦ।
ਅਸੀਂ ਤਾਂ ਰੋਜ਼ ਜਾਣਾ।
ਬਾਹਰ ਤਿੰਨ ਵਜੇ? ਨਹੀਂ, ਅੱਜ ਜਾਏਂਗੇ? ਹੁਣ ਇਹਨਾਂ ਨੇ ਨਜ਼ਰਬੰਦ ਕੀਤਾ, ਅੱਜ ਜਾਣ ਦਾ ਕੋਸ਼ਿਸ਼।
ਯਾਰ, ਹੁਣ ਮੈਂ ਇਹਨਾਂ ਨੂੰ ਇਹਨਾਂ ਦੇ ਉੱਤੇ 'ਚ ਹੀ ਗੱਡੀਆਂ ਚੜਾ ਕੇ ਜਾਣਾ?
ਹਾਂ, ਬਸ ਆ ਗਿਆ ਜਵਾਬ।
ਇਹ ਤਾਂ ਸਾਡੇ ਭਰਾ ਨੇ ਨਾ।
ਆਓ,
ਜੇ ਕੇਜਰੀਵਾਲ ਜਾਂ ਹੋਰ ਮੂਹਰੇ ਖੜਾ ਹੋ, ਫਿਰ ਤਾਂ ਅਸੀਂ ਦੇਖ ਲਈਏ।
ਚਲੋ, ਆ ਜਾਓ, ਆ ਜਾਓ।